ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਸਾ ਕੀ ਵਾਰ ਵਿੱਚ ਇੱਕ ਪ੍ਰਮਾਣ ਦਿੱਤਾ ਨਾ ਕਿ ਸਭ ਕੋ ਨਿਵੈ ਆਪ ਕੋ, ਪਰ ਕੋ ਨਿਵੈ ਨ ਕੋਏ, ਧਰ ਤਰਾਜੂ ਤੋਲੀਐ, ਨਿਵੈ ਸੋ ਗੌਰਾ ਹੋਏ। ਪਹਿਲਾਂ ਤੇ ਪਾਤਸ਼ਾਹ ਜੀ ਕਹਿੰਦੇ ਭਈ ਜਿਹੜਾ ਨਿਵਦਾ ਨਾ, ਜਿਹੜਾ ਨਿਮਰਤਾ ਚ ਆਉਂਦਾ, ਦਾਸ ਹੁੰਦਾ ਕਿਸੇ ਦਾ, ਉਹ ਗੌਰਾ ਹੁੰਦਾ। ਗੌਰੇ ਤੋਂ ਭਾਵ ਉਹ ਭਾਰਾ ਹੁੰਦਾ। ਭਾਰੇ ਤੋਂ ਭਾਵ ਉਹਦੇ ਕੋਲੇ ਇਬਾਦਤ ਹੁੰਦੀ ਹੈ, ਨਾਮ ਦੀ ਕਮਾਈ ਹੁੰਦੀ ਹੈ, ਉਹ ਰਸ ਦੇ ਸਹਿਤ ਹੁੰਦਾ। ਜਿਵੇਂ ਕੋਈ ਦਰਖਤ ਹੋਵੇ ਨਾ, ਉਹਨੂੰ ਫਲ ਲੱਗਿਆ ਹੋਵੇ, ਰਸ ਨਾਲ ਭਰਿਆ ਹੋਵੇ, ਤੇ ਉਹੀ ਦਰਖਤ ਝੁਕਦਾ। ਕਦੇ ਖੜ ਸੁੱਕ ਜਿਹੜਾ ਦਰਖਤ ਹੁੰਦਾ, ਆਪ ਜੀ ਨੇ ਝੁਕਿਆ ਨਹੀਂ ਵੇਖਿਆ ਹੋਣਾ। ਜੇ ਕੋਈ ਦਰਖਤ ਝੁਕਦਾ ਹੈ, ਜਿਹਦੇ ਫਲਾਂ ਵਿੱਚ ਅਤਿਅੰਤ ਰਸ ਭਰਿਆ ਪਿਆ ਹੈ ਨਾ, ਉਹ ਝੁਕਦਾ ਹੈ। ਤੇ ਸਿੱਖ ਪਾਤਸ਼ਾਹ ਕਹਿੰਦੇ ਉਦੋਂ ਝੁਕਦਾ ਹੈ ਜਦੋਂ ਇਹ ਰਸ ਨਾਲ ਭਰ ਜਾਏ। ਰਸ ਕਾਹਦਾ? ਪਰਮਾਤਮਾ ਦੇ ਨਾਮ ਦਾ, ਉਹਦੀ ਇਬਾਦਤ ਦਾ, ਬੰਦਗੀ ਦਾ, ਸੇਵਾ ਦਾ, ਸਿਮਰਨ ਦਾ। ਜਦੋਂ ਸਾਰੇ ਸਿਧਾਂਤਾਂ ਨੂੰ ਇਹ ਪਾਲਣਾ ਸ਼ੁਰੂ ਕਰ ਦੇਵੇ ਤੇ ਅੰਦਰ ਅਕਾਲ ਪੁਰਖ ਦੇ ਨਾਮ ਦਾ ਰਸ ਆਉਂਦਾ, ਤੇ ਜਿਹੜਾ ਇਹਨੂੰ ਵਿਨਮਰ ਕਰ ਦਿੰਦਾ ਹੈ, ਜਿਹੜਾ ਨਿਮਰਤਾ ਚ ਲੈ ਜਾਂਦਾ ਹੈ, ਨਿਵੈ ਸੋ ਗੌਰਾ ਹੋਏ। ਕਹਿੰਦੇ ਭਾਈ ਜਿਹੜਾ ਨਿਵਦਾ ਨਾ, ਉਹ ਅਸਲ 'ਚ ਭਾਰਾ ਹੋ ਜਾਂਦਾ, ਤਾਂ ਕਰਕੇ ਨਿਵਦਾ ਹੈ।